ਮੇਰੇ ਵੱਲੋਂ ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਤੇ ਬੱਚਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਮੈਂ ਇੱਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ, ਔਰ ਅਗਰ ਪਸੰਦ ਆਉਂਦਾ ਹੈ ਤਾਂ ਮੇਰਾ ਕੋਈ ਵੀ ਗੀਤ, ਘੋੜੀ ਜਾਂ ਸੁਹਾਗ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਕਿਉਂਕਿ ਹੌਸਲਾ ਅਫਜ਼ਾਈ ਬਹੁਤ ਜ਼ਰੂਰੀ ਹੁੰਦੀ ਹੈ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਉੱਡੀ ਉੱਡੀ ਤੋਤਿਆ ਵੇ ਖਾਂਵੀਂ ਗਿਰੀਆਂ ਤੋਤਿਆ ਵੇ ਲਾਵੀਂ ਲੰਮੀ ਉਡਾਰੀ। ਹੋ ਮੈਂ ਵਾਰੀ ਤੋਤਿਆ ਵੇ ਲਾਵੀਂ ਲੰਮੀ ਉਡਾਰੀ। ਜਾਵੀਂ ਉੱਥੇ ਤੋਤਿਆ ਵੇ ਜਿੱਥੇ ਵਗਦੀ ਏ ਗੰਗਾ ਵੇ, ਜਿਹਦਾ ਪਾਣੀ ਏ ਠੰਡਾ ਵੇ ਨਾਲੇ ਮਰਵੇ ਦੀ ਟਾਹਣੀ। ਓ ਮੈਂ ਵਾਰੀ ਤੋਤਿਆ ਵੇ ਨਾਲੇ ਮਰਵੇ ਦੀ ਟਾਹਣੀ। ਜਦ ਮੈਂ ਪਹਿਨਾਂ ਵੰਗਾਂ ਵੇ ਤੇਰੀ ਲੜਦੀ ਅੰਮਾ ਵੇ, ਮੈਂ ਤਾਂ ਲੜਨੇ ਨਾ ਜਾਣਦੀ। ਓ ਮੈਂ ਵਾਰੀ ਢੋਲਾ ਵੇ, ਮੈਂ ਤਾਂ ਲੜਨੇ ਨਾ ਜਾਣਦੀ। ਮੇਰਿਆ ਨਿਆਣਿਆ ਢੋਲਾ ਵੇ, ਮੇਰਿਆ ਸਿਆਣਿਆ ਢੋਲਾ ਵੇ, ਤੇਰੀ ਕਿਨੇ ਮੱਤ ਮਾਰੀ। ਓ ਮੈਂ ਵਾਰੀ ਢੋਲਾ ਵੇ, ਤੇਰੀ ਕਿਨੇ ਮੱਤ ਮਾਰੀ। ਜਦ ਮੈਂ ਪਹਿਨਾਂ ਸੂਹਾ ਵੇ ਤੇਰੀ ਲੜਦੀ ਭੂਆ ਵੇ, ਮੈਂ ਤਾਂ ਲੜਨੇ ਨਾ ਜਾਣਦੀ। ਓ ਮੈਂ ਵਾਰੀ ਢੋਲਾ ਵੇ, ਮੈਂ ਤਾਂ ਲੜਨੇ ਨਾ ਜਾਣਦੀ। ਮੇਰਿਆ ਨਿਆਣਿਆ ਢੋਲਾ ਵੇ, ਮੇਰਿਆ ਸਿਆਣਿਆ ਢੋਲਾ ਵੇ, ਤੇਰੀ ਕਿਨੇ ਮੱਤ ਮਾਰੀ। ਓ ਮੈਂ ਵਾਰੀ ਢੋਲਾ ਵੇ, ਤੇਰੀ ਕਿਨੇ ਮੱਤ ਮਾਰੀ। ਜਦ ਮੈਂ ਪਹਿਨਾਂ ਨਾਭੀ ਵੇ ਤੇਰੀ ਲੜਦੀ ਭਾਬੀ ਵੇ, ਮੈਂ ਤਾਂ ਲੜਨੇ ਨਾ ਜਾਣਦੀ। ਓ ਮੈਂ ਵਾਰੀ ਢੋਲਾ ਵੇ, ਮੈਂ ਤਾਂ ਲੜਨੇ ਨਾ ਜਾਣਦੀ। ਮੇਰਿਆ ਨਿਆਣਿਆ ਢੋਲਾ ਵੇ, ਮੇਰਿਆ ਸਿਆਣਿਆ ਢੋਲਾ ਵੇ, ਤੇਰੀ ਕੀਹਨੇ ਮੱਤ ਮਾਰੀ। ਓ ਮੈਂ ਵਾਰੀ ਢੋਲਾ ਵੇ, ਤੇਰੀ ਕੀਹਨੇ ਮੱਤ ਮਾਰੀ। ਜਦ ਮੈਂ ਪਹਿਨਾ ਗਹਿਣਾ ਵੇ, ਤੇਰੀ ਲੜਦੀ ਪੈਣਾ ਵੇ, ਮੈਂ ਤਾਂ ਲੜਨੇ ਨਾ ਜਾਣਦੀ। ਓ ਮੈਂ ਵਾਰੀ ਢੋਲਾ ਵੇ, ਮੈਂ ਤਾਂ ਲੜਨੇ ਨਾ ਜਾਣਦੀ। ਮੇਰਿਆ ਨਿਆਣਿਆ ਢੋਲਾ ਵੇ, ਮੇਰਿਆ ਸਿਆਣਿਆ ਢੋਲਾ ਵੇ, ਤੇਰੀ ਕੀਹਨੇ ਮੱਤ ਮਾਰੀ। ਓ ਮੈਂ ਵਾਰੀ ਢੋਲਾ ਵੇ, ਤੇਰੀ ਕੀਹਨੇ ਮੱਤ ਮਾਰੀ। ਉੱਡੀ ਉੱਡੀ ਤੋਤਿਆ ਵੇ, ਖਾਂਵੀਂ ਗਿਰੀਆਂ ਤੋਤਿਆ ਵੇ, ਲਾਵੀਂ ਲੰਮੀ ਉਡਾਰੀ। ਹੋ ਮੈਂ ਵਾਰੀ ਤੋਤਿਆ ਵੇ, ਲਾਵੀਂ ਲੰਮੀ ਉਡਾਰੀ।